ਹੈਲੋ YouTube family, ਕੀ ਹਾਲ ਹੈ ਗਾਇਸ ਤੁਹਾਡੇ ਸਭ ਦੇ? ਹੋਪ ਤੁਸੀਂ ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਰਿਕੁਐਸਟ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ। ਅੱਜ ਦੀ ਕਲੈਕਸ਼ਨ ਕਾਟਨ ਦੇ ਸੂਟਾਂ ਦੇ ਰਹਿਣ ਵਾਲੀ। ਦੇਖ ਸਕਦੇ ਹੋ ਕਿੰਨੇ ਸੋਹਣੇ ਪ੍ਰਿੰਟਡ cotton suit ਨੇ, ਵੱਡੇ ਪ੍ਰਿੰਟ, ਛੋਟੇ ਪ੍ਰਿੰਟ ਹੈ ਨਾ, ਤੇ ਤੁਸੀਂ ਇਹਨਾਂ ਨੂੰ ਘਰ ਪਾ ਸਕਦੇ ਹੋ। ਇਦਾਂ ਦੇ ਸੌਫਟ ਫੈਬਰਿਕ ਰਹਿੰਦਾ ਹੈ। ਤੇ ਤੁਸੀਂ ਇਹਨਾਂ ਨੂੰ ਆਰਡਰ ਕਰਨ ਲਈ ਸਕਰੀਨ ਤੇ ਜੋ ਨੰਬਰ ਦਿਆ ਗਿਆ ਹੈ ਅੱਠ ਜ਼ੀਰੋ ਪੰਜ ਨੌਂ ਅੱਠ ਨੌਂ ਪੰਜ ਸੱਤ ਨੌਂ ਅੱਠ, ਉੱਥੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ। ਪ੍ਰਾਈਸ ਰਹੇਗਾ ਚਾਰ ਸੌ ਅਠਾਨਵੇਂ ਰੁਪਏ ਪੰਜ ਮੀਟਰ ਸੂਟ ਦਾ, ਪੰਜ ਸੌ ਰੁਪਏ ਪ੍ਰਾਈਸ ਮਿਲਣ ਵਾਲਾ ਤੁਹਾਨੂੰ। ਚਾਰ ਸੌ ਅਠਾਨਵੇਂ ਰੁਪਏ 'ਚ ਪੰਜ ਮੀਟਰ ਸੂਟ ਮਿਲੇਗਾ, ਆਲ ਓਵਰ ਪੰਜ ਮੀਟਰ ਸੂਟ ਕਾਟਨ ਦਾ ਰਹਿਣ ਵਾਲਾ ਹੈ। ਪ੍ਰਿੰਟ ਬੜੇ ਹੀ ਸੋਹਣੇ ਅਵੇਲੇਬਲ ਨੇ, ਤੁਸੀਂ ਆਪਣੇ ਹਿਸਾਬ ਨਾਲ ਵੱਡੇ ਪ੍ਰਿੰਟ ਜਾਂ ਛੋਟੇ ਪ੍ਰਿੰਟ, ਜਿੱਦਾਂ ਦਾ ਵੀ ਤੁਸੀਂ ਪਸੰਦ ਕਰਦੇ ਹੋ, ਮੰਗਾ ਸਕਦੇ ਹੋ। ਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਪਹਿਲਾਂ ਕਰਨੀ ਪਏਗੀ। ਤੇ WhatsApp ਤੇ ਮੈਨੂੰ ਇਸ ਨੰਬਰ ਤੇ ਮੈਸੇਜ ਕਰਕੇ ਤੁਸੀਂ ਮੇਰੇ ਡੇਲੀ ਸੂਟਾਂ ਵਾਲੇ ਗਰੁੱਪ ਨੂੰ ਵੀ ਜੁਆਇਨ ਕਰ ਸਕਦੇ ਹੋ, ਜਿੱਥੇ ਹਰ ਰੋਜ਼ ਸੋਹਣੇ ਸੋਹਣੇ ਸੂਟਾਂ ਤੇ ਕਲੈਕਸ਼ਨ ਸ਼ੇਅਰ ਕੀਤੀ ਜਾਂਦੀ ਹੈ। ਤੇ ਆਰਡਰ ਕਰਨ ਲਈ ਜਲਦੀ ਤੋਂ ਜਲਦੀ ਦਿੱਤੇ ਗਏ ਨੰਬਰ ਤੇ WhatsApp ਤੇ ਮੈਸੇਜ ਕਰੋ। ਸਾਰੇ ਸੂਟਾਂ 'ਚ ਤੁਹਾਨੂੰ ਕਾਟਨ ਦੀ ਕਲੈਕਸ਼ਨ ਦੇਖਣ ਨੂੰ ਮਿਲੇਗੀ। ਤੁਸੀਂ ਪੂਰੀ ਵੀਡੀਓ ਚੈੱਕ ਕਰਨੀ ਹੈ। ਡਾਰਕ, ਲਾਈਟ, ਹਰ ਤਰ੍ਹਾਂ ਦੇ ਪ੍ਰਿੰਟ ਅਵੇਲੇਬਲ ਨੇ। ਤੇ ਜੇ ਤੁਸੀਂ ਇਹਨਾਂ ਨੂੰ ਆਰਡਰ ਕਰਨਾ ਚਾਹੁੰਦੇ ਹੋ, ਜਲਦੀ ਤੋਂ ਜਲਦੀ ਮੈਸੇਜ ਕਰ ਸਕਦੇ ਹੋ। ਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਏਗੀ, ਐਡਵਾਂਸ ਪੇਮੈਂਟ ਕਰਕੇ ਤੁਹਾਨੂੰ ਬੁਕਿੰਗ ਕਰਾਉਣੀ ਪਏਗੀ। ਤੇ ਦੇਖ ਸਕਦੇ ਹੋ ਕਿੰਨੇ ਸੋਹਣੇ ਪ੍ਰਿੰਟ ਨੇ, ਛੋਟੇ ਵੀ ਨੇ, ਵੱਡੇ ਵੀ ਨੇ। ਤੇ ਜੋ ਤੁਹਾਨੂੰ ਪਸੰਦ ਆਉਂਦਾ ਉਹ ਤੁਸੀਂ ਆਰਡਰ ਕਰਵਾ ਸਕਦੇ ਹੋ ਤੇ ਬੁਕਿੰਗ ਕਰਾ ਸਕਦੇ ਹੋ। ਤੇ ਜਲਦੀ ਤੋਂ ਜਲਦੀ ਇਹਨਾਂ ਨੂੰ ਬੁਕਿੰਗ ਕਰਾਓ। ਨੈਕਸਟ ਜੋ ਸੂਟ ਨੇ, ਇਹ ਵੀ ਕਾਟਨ ਦੇ ਸੂਟ ਰਹਿਣ ਵਾਲੇ ਨੇ। ਤੇ ਇਹ ਜੋ ਹੈਗਾ ਸਾਢੇ ਪੰਜ ਸੌ ਦਾ ਇੱਕ ਸੂਟ ਤੇ ਨੌ ਸੌ ਦੇ ਦੋ ਰਹਿਣ ਵਾਲੇ ਨੇ। ਤੁਸੀਂ ਇੱਕ ਸੂਟ ਵੀ ਬਾਏ ਕਰ ਸਕਦੇ ਹੋ, ਦੋ ਸੂਟ ਵੀ ਬਾਏ ਕਰ ਸਕਦੇ ਹੋ, ਖਰੀਦ ਸਕਦੇ ਹੋ। ਇਹਦੇ ਵੀ ਪ੍ਰਿੰਟ ਛੋਟੇ ਵੱਡੇ ਨੇ, ਇਹ ਵੀ ਕਾਟਨ ਦੇ ਹੀ ਰਹਿਣ ਵਾਲੇ ਨੇ। ਸਾਰੇ ਸੂਟ ਕਾਟਨ ਦੇ ਰਹਿਣ ਵਾਲੇ ਨੇ। ਨੈਕਸਟ ਸੂਟ ਪੰਜ ਮੀਟਰ ਕਾਟਨ ਦਾ ਸੂਟ ਰਹਿਣ ਵਾਲਾ ਹੈ ਤੇ Cambric cotton, ਜੋ ਕਿ ਸੌਫਟ ਫੈਬਰਿਕ ਹੁੰਦਾ, ਛੇ ਸੌ ਵੀਹ ਰੁਪਏ ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ। ਤੇ ਬਹੁਤ ਸੋਹਣੇ ਪ੍ਰਿੰਟ ਇਹਦੇ ਵਿੱਚ ਵੀ ਅਵੇਲੇਬਲ ਨੇ। ਤੇ ਜੇ ਵੀਡੀਓ ਅੱਛੀ ਲੱਗਦੀ ਹੈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਨੈਕਸਟ ਸੂਟ ਵੀ ਕਾਟਨ ਦੇ ਰਹਿਣ ਵਾਲੇ ਨੇ, ਉੱਤੇ ਬਹੁਤ ਸੋਹਣੀ ਐਮਬ੍ਰੋਇਡਰੀ ਦਾ ਵਰਕ ਮਿਲ ਜੇਗਾ ਘੇਰੇ ਉੱਤੇ। ਦੁਪੱਟੇ ਤੇ ਵੀ ਤੁਹਾਨੂੰ ਐਮਬ੍ਰੋਇਡਰੀ ਦਾ ਵਰਕ ਮਿਲ ਜੇਗਾ, ਚਾਰੋਂ ਸਾਈਡ ਲੈਸ ਲੱਗੀ ਹੋਈ ਮਿਲ ਜੇਗੀ। ਇਹਦੇ ਵਿੱਚ ਵੀ ਬੜੇ ਸੋਹਣੇ ਕਲਰ ਅਵੇਲੇਬਲ ਨੇ। ਇਹਨੂੰ ਤੁਸੀਂ ਬਾਹਰ ਅੰਦਰ ਵਾਸਤੇ ਵੀ, ਛੋਟੇ ਮੋਟੇ ਕਿਤੇ ਜਾਣਾ ਹੋਏ ਤਾਂ ਵੀ ਪਾ ਸਕਦੇ ਹੋ। ਤੇ ਜੇ ਤੁਸੀਂ ਉਹਨਾਂ ਨੂੰ ਆਰਡਰ ਕਰਨਾ ਚਾਹੁੰਦੇ ਕਿਸੇ ਵੀ ਸੂਟ ਨੂੰ, ਤੇ ਤੋ WhatsApp ਤੇ ਮੈਸੇਜ ਕਰਕੇ ਬੁਕਿੰਗ ਕਰਾ ਸਕਦੇ ਹੋ। ਪ੍ਰਾਈਸ ਇਹਦਾ ਰਹੇਗਾ ਛੇ ਸੌ ਅਠਾਨਵੇਂ ਰੁਪਏ, ਸ਼ਿਪਿੰਗ ਇਹਦੀ ਵੀ ਫ੍ਰੀ ਰਹਿਣ ਵਾਲੀ ਹੈ। ਸਾਰੇ ਸੂਟਾਂ ਦੀ ਸ਼ਿਪਿੰਗ ਫ੍ਰੀ ਮਿਲੇਗੀ। ਵੀਡੀਓ ਅੱਛੀ ਲੱਗੀ ਹੋਵੇ ਤੇ ਲਾਈਕ ਜ਼ਰੂਰ ਕਰਿਓ ਪਲੀਜ਼। Thank you.